ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹਾਂ ਵੱਲੋਂ ਅੱਜ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਗਿਆ। ਇਸ ਦੌਰਾਨ ਉਹਨਾਂ ਪੁਲਿਸ ਉੱਪਰ ਇਨਸਾਫ ਨਾ ਦੇਣ ਦਾ ਦੋਸ਼ ਲਗਾਇਆ ਹੈ। ਉਹਨਾਂ ਕਿਹਾ ਕਿ ਜੇਕਰ ਉਹਨਾਂ ਦੀ ਮੰਗ ਨਾ ਮੰਨੀ ਗਈ ਤਾਂ ਉਹ ਇੱਥੇ ਪੱਕਾ ਮੋਰਚਾ ਲਾਉਣ ਲਈ ਮਜਬੂਰ ਹੋ ਜਾਣਗੇ। ਮੇਰਾ ਨਾਮ ਸਦਾਕਰ ਸੰਖੜਾੜੀ ਜ਼ਿਲ੍ਹਾ ਜਰਨਲ ਸਖਤਰ ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹਾਂ ਅੱਜ ਜਿਸੀ ਤਰ੍ਹਾਂ ਦਾ ਆਇਆ ਅੱਜ ਤੋਂ 2.5 ਸਾਲ ਪਹਿਲਾਂ ਜਦੋਂ ਚੋਣਾ ਸੀ ਤਾਂ ਉਸ ਵੇਲੇ ਭਾਜਪਾ ਦਾ ਜਿਹੜਾ ਸੁੱਕ ਤਕਸਾਰ ਮੋਰਚੇ ਵੱਲੋਂ ਅਸੀਂ ਵਿਰੋਧ ਕਰ ਰਹੇ ਸੀ ਉਹਦੇ ਤਹਿਤ ਅਸੀਂ ਜਿਹੜਾ ਸਾਰ ਲੱਦਣਾ ਓਹੋ ਸਾਡੇ ਹਲਕਾ ਪਿੰਡ ਖੇੜੀ ਝਵੇੜੀ ਦੇ ਵਿੱਚ ਆਇਆ ਤਾਂ ਉੱਥੇ ਸਾਡਾ ਇਹ ਭਾਰਤੀ ਸਾਹਿਬ ਜਿਹੜੇ ਨੇ ਨੇਤਾ ਦੇ ਸਾਡੇ ਆਗੂ ਸੀ ਵਰਕਰ ਸੀ ਉਹਨਾਂ ਨੇ ਉਹਨਾਂ ਤੋਂ ਸਵਾਲ ਪੁੱਛੇ ਉਹਨਾਂ ਨੇ ਸਵਾਲਾਂ ਦਾ ਜਵਾਬ ਦੇਣ ਦੀ ਬਜਾਏ ਉਥੋਂ ਇਹ ਬਹੁਤ ਜਲਦੀ ਕੋਸ਼ਿਸ਼ ਕੀਤੀ ਆ ਕਿ ਉਹਨੇ ਫਿਰ ਬਾਅਦ 'ਚ ਇਹ ਗੱਲ ਕੀਤੀ ਆ ਵੀ ਉਹਨਾਂ ਨੇ ਮੈਨੂੰ ਘੇਰ ਕੇ ਉੱਥੇ ਗਲਤ ਸ਼ਬਦ ਬੋਲੇ ਆ ਮੇਰੀ ਗੱਡੀ ਭੰਤੀ ਆ ਹੋਰ ਕੁਝ ਭੰਤੀ ਆ ਪਰ ਜੋ ਉੱਥੇ ਕੁਸ ਹੋਇਆ ਉਹ ਕਾਇਨਾ ਵੀਡੀਓ ਬਣੀ ਹੋਈ ਆ ਉਹ ਵੀਡੀਓ ਦੇ ਵਿੱਚ ਸਾਡੇ ਆਗੂ ਸ਼ਾਹਬ ਵੀ ਤਰੀਕੇ ਨਾਲ ਗੱਲਬਾਤ ਕਰ ਰਹੇ ਆ ਤੇ ਜਿਹੜੀ ਗੱਡੀ ਭੰਦੇ ਨਾਲੀ ਗੱਲ ਹੈ ਜਾਂ ਹੋਰ ਹੈ ਉੱਥੇ ਕੁਝ ਨਹੀਂ ਸੀ ਵਾਪਰੀ ਉਹਦੀਆਂ ਇਨਕੁਆਰੀਆਂ ਵੀ ਹੋਈਆਂ ਕੰਦੇ ਐਸਪੀ ਤੇ ਵੀ ਇਨਕੁਆਰੀਆਂ ਹੋਈਆਂ ਅਸੀਂ ਇਹ ਅੱਜ ਗੱਲ ਇਹ ਮੰਗ ਕੀਤੀ ਆ ਵੀ ਜਿਹੜੇ ਸਾਡਾ ਕੈਂਸਲਿੰਗ ਵਾਲੀ ਸਰਕਾਰ ਨੇ ਵਾਅਦਾ ਕੀਤਾ ਪੁਲਿਸ ਪ੍ਰਸ਼ਾਸਨ ਨੇ ਉਹਨੂੰ ਲਾਗੂ ਕੀਤਾ ਜਾਵੇ ਪਰ ਉਹ ਹੋਸੀ ਆਰਟੀਆ ਅਧਿਤਾ ਸਾਨੂੰ ਵਾਲੀ ਰਿਪੋਰਟ ਵੀ ਲੈ ਲਈ ਪਰ ਇਹਨਾਂ ਨੇ ਉਹ ਕੋਰਟ ਦੇ ਵਿੱਚ ਪੇਸ਼ ਨਹੀਂ ਕੀਤੀ ਸਾਨੂੰ ਉਹ बार-बार ਓਏ ਕੰਮ ਹੋ ਗਿਆ ਜੀ ਕੰਮ ਥੋੜਾ ਹੋ ਗਿਆ ਜੜੀ ਸਾਨੂੰ ਹਰ ਵਕਤ ਟਾਲ ਟੋਲੀ ਦਿੱਤੀ ਤੇ ਰਹਿਆ ਅੱਜ ਅਸੀਂ ਪਹਿਲਾਂ ਵੀ ਹੁਣ ਇਹ ਆ ਸ਼ੁਕਰ ਵਾਲੀ ਸੀਪੀ ਨੂੰ ਮਿਲੇ ਆ ਉਦੋਂ ਪਹਿਲਾਂ 11 ਫੀਵਰੂਅਰੀ ਨੂੰ ਬੜਿਆ ਬਸ ਜੀ ਹੋ ਗਿਆ ਐਸਐਚਓ ਮੌਕੇ ਦੇ ਕੋਲ ਆ ਏਸੀਪੀ ਮੌਕੇ ਦੇ ਕੋਲ ਆ ਸੀਪੀ ਮੌਕੇ ਦੇ ਕੋਲ ਨੇ ਬਸ ਪਰ ਕੀਤਾ ਕੁਝ ਨਹੀਂ ਅੱਜ ਜਿਹੜਾ ਅਸੀਂ ਹਾਰ ਕੇ ਧਰਨੇ ਦਿੱਤਾ ਉਹਦੇ ਬੱਚਾ ਇਹ ਗੱਲ ਕਹਿਦੀ ਆ ਵੀ ਅਸੀਂ ਇੱਕ ਜਾਂ ਦੋ ਦਿਨ ਚਾ ਫਾਈਨਲ ਆ ਜਿਹੜੀ ਸਾਡੀ 11 ਤਰੀਕਾ ਚਲਾਈ ਦੀ ਵੀ ਉਹ ਤੋਂ ਪਹਿਲਾਂ ਪਹਿਲਾਂ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਕਰਾਂਗੇ ਯਾਨੀ ਸਾਨੂੰ ਅਜੇ ਤੱਕ ਕੋਈ ਭਰੋਸਾ ਨਹੀਂ ਹੈ ਇੰਨਾ ਚਿਰੇ ਕੰਮ ਹੋ ਨਹੀਂ ਹੁੰਦਾ ਅਸੀਂ ਪ੍ਰਸ਼ਾਸਨ ਨੂੰ ਇਹ ਗੱਲ ਕਹਿੰਦੇ ਆ ਵੀ ਸਾਡਾ ਧਰਨਾ ਜਿਹੜਾ ਉਹ ਅਸੀਂ ਜਾਰੀ ਰੱਖਾਂਗੇ ਜੀ ਸਾਡਾ ਜੀ ਗੁਰਪ੍ਰੀਤ ਸਿੰਘ ਨੂਰਪੁਰਾ ਭਾਰਤੀ ਕਿਸਾਨ ਯੂਨੈਟਾ ਉਗਰਾਹਾ ਅੱਜ ਅਸੀਂ ਜ਼ਿਲ੍ਹਾ ਲੁਧਿਆਣਾ ਦੀ ਸਾਡੀ ਬੀਜੇਪੀ ਆਪਣੇ ਜਥੇਬੰਦੀ ਸਾਡੀ ਆਰਥਿਕ ਸਮਰਥਕਤਾ ਉਹ ਗ੍ਰਾਹਕਾਂ ਦੀ ਸਾਰੀ ਟੀਮ ਅੱਜ ਅਸੀਂ ਸੀਪੀ ਦਫ਼ਤਰ ਦੇ ਬਾਹਰ ਜੋ ਧਰਨਾ ਦੇ ਰਹੇ ਹਾਂ ਇਹ ਸਾਡਾ ਮਸਲਾ ਲਗਭਗ 2 ਸਾਲ ਤੋਂ ਪੁਰਾਣਾ ਵਾ ਜਦੋਂ 2022 ਦੇ ਵਿੱਚ ਇਲੈਕਸ਼ਨ ਸੀਗੀ ਪੰਜਾਬ ਦੇ ਵਿੱਚ ਤਾਂ ਦਿੱਲੀ ਕਿਸਾਨ ਅੰਦੋਲਨ ਤੋਂ ਤਿੰਨੇ ਕਾਲੇ ਖੇਤੀ ਨੂੰ ਰੱਦ ਕਰਾ ਕੇ ਜਦੋਂ ਆਏ ਤਾਂ ਅਸੀਂ ਇੱਕ ਐਸਕੇਐਮ ਨੇ ਇੱਕ ਪ੍ਰੋਗਰਾਮ ਦਿੱਤਾ ਸੀ ਕਿ ਜਿੰਨੇ ਵੀ ਬੀਜੇਪੀ ਦੇ ਕੈਂਡੀਡੇਟ ਆ ਜਿਹੜੇ ਉਹ ਪਿੰਡਾਂ 'ਚ ਆਉਣਗੇ ਵੋਟਾਂ ਮੰਗਣ ਆਉਣਗੇ ਉਹਨਾਂ ਨੂੰ ਸਾਰੇ ਬਾਜੀ ਕਰਕੇ ਉਹਨਾਂ ਦਾ ਵਿਰੋਧ ਕਰਨਾ ਵਾ ਤੇ ਉਸੇ ਹੀ ਐਸਕੇਮ ਦੇ ਪ੍ਰੋਗਰਾਮ ਦੇ ਤਹਿਤ ਸਾਡਾ ਕਿਸਾਨ ਆਗੂ ਜਗਵਿੰਦਰ ਸਿੰਘ ਉਰਫ ਰਾਜੂ ਮਾਂਜੂਪੁਰੇ ਤੋਂ ਜੋ ਕਿ ਉਹਨਾਂ ਨੇ ਜਿਹੜਾ ਇਹ ਬੀਜੇਪੀ ਦਾ ਗਿੱਲ ਹਲਕੇ ਤੋਂ ਐਸਆਰ ਲੱਧੜ ਸ਼ਾਇਦ ਲਦ ਇਹ ਹੀ ਨਾਮ ਉਹਨਾਂ ਦਾ ਹਾਂ ਤੇ ਉਹ ਉੱਥੇ ਆਇਆ ਪ੍ਰੋਗਰਾਮ ਕਿਤੇ ਕਰਨਾ ਆ ਖੇੜੀ ਝਮੇੜੀ ਦੇ ਵਿੱਚ ਉਹ ਨਾਲ ਹੀ ਇਕੱਠੇ ਆ ਪਿੰਡ ਨਾਲ ਨਾਲ ਹੀ ਨੇ ਤਾਂ ਉਹ ਤਾਂ ਨਹੀਂ ਸਾਡੀ ਜਥੇਬੰਦੀ ਨੇ ਸਾਡੀਆਂ ਇਕਾਈਆਂ ਨੇ ਕਿਸਾਨਾਂ ਨੇ ਲੋਕਾਂ ਨੇ ਇਕੱਠੇ ਹੋ ਕੇ ਉਹਨਾਂ ਦਾ ਨਾਰੇਬਾਜੀ ਕੀਤੀ ਵਿਰੋਧ ਕੀਤਾ ਤੇ ਉਹ ਵਿਰੋਧ ਤੋਂ ਬਾਅਦ ਉੱਥੋਂ ਚਲੇ ਗਏ ਤੇ ਉਸ ਨੇ ਉਸ ਭਾਜਪੀ ਦੇ ਲੀਡਰ ਨੇ ਇੰਨੀ ਇੱਕ ਆਪਣੀ ਮਤਲਬ ਕਿ ਜਿੱਦ ਦਿਖਾਈ ਕਿ ਉਹ ਸਾਡੇ ਆਗੂ ਦੇ ਉੱਤੇ ਝੂਠਾ ਮੁਕੱਦਮਾ ਦਰਜ ਕਰਾਤਾ ਕਿ ਜੀ ਮੇਰੀ ਗੱਡੀ ਦਾ ਸ਼ੀਸ਼ਾ ਭੰਨਤਾ ਮੇਰੇ ਤੇ ਜਾਨਲੇਵਾ ਹਮਲਾ ਕਰਤਾ ਜਦ ਕਿ ਕੋਈ ਵੀ ਸਰਾ ਸਰ ਝੂਠ ਆ ਉਸ ਤੋਂ ਬਾਅਦ ਜਦੋਂ ਇਹ ਗੱਲ ਹੋਈ ਤਾਂ ਅਸੀਂ ਸੀਪੀ ਸਾਹਿਬ ਨੂੰ ਮਿਲੇ ਉਹਨਾਂ ਨੇ ਸਾਨੂੰ ਇਹ ਆਪਣੇ ਇਨਕੁਆਰੀ ਲਈ ਅਸੀਂ ਉਹਨਾਂ ਨੂੰ ਮੰਗ ਕੀਤੀ ਇਨਕੁਆਰੀ ਹੋਈ ਪਿੰਡ ਦੇ ਵਿੱਚ ਬਕਾਇਦਾ ਐ ਐਸਐਚਓ ਬਕਾਇਦਾ ਏਸੀਪੀ ਸਾਹਿਬ ਗਏ ਉਹਨਾਂ ਦੀ ਹਾਜ਼ਰੀ ਦੇ ਵਿੱਚ ਲਗਭਗ 5 ਘੰਟੇ 7 ਘੰਟੇ ਉਸ ਪਿੰਡ ਦੇ ਵਿੱਚ ਬੈਠੇ ਤੇ ਸਾਰਾ ਪਿੰਡ ਦਾ ਇਕੱਠ ਹੋਇਆ ਦੋਨੇ ਦਿਨ ਪਿੰਡਾਂ ਦੇ ਲੋਕ ਆਏ ਉਹਨਾਂ ਨੇ ਆਪਣੇ ਬਿਆਨ ਦਰਜ ਵੀ ਕਰਾਏ ਕਿ ਜੀ ਵਿਰੋਧ ਹੋਇਆ ਹੋਰ ਇੱਥੇ ਕੋਈ ਗੱਲਬਾਤ ਨਹੀਂ ਹੋਈ ਸਾਰਾ ਕੁਝ ਹੋ ਗਿਆ ਹੋ ਗਿਆ ਪਰ ਉਤੋਂ ਬਾਹਰ ਆ ਕੇ ਫਿਰ ਉਸੇ ਕਿਸਾਨ ਆਕੂ ਤੇ ਕੋਈ ਪਰਚਾ ਰੱਦ ਨਹੀਂ ਹੋਇਆ ਉਹਨੂੰ ਜੇਲ੍ਹ ਵੀ ਜਾਣਾ ਪੈ ਗਿਆ ਫਿਰ ਅਸੀਂ ਉਸਤੇ ਦਬਾਅ ਬਣਾ ਕੇ ਅਸੀਂ ਉਹਨਾਂ ਨੂੰ ਜੇਲ੍ਹ ਤੋਂ ਵਿੱਚੋਂ ਬਾਹਰ ਵੀ ਕੱਢਿਆ ਤੇ ਬਾਰ-ਬਾਰ ਅਸੀਂ ਮਿਲਦੇ ਆ ਰਹੇ ਹਾਂ ਮੀਟਿੰਗਾਂ ਇਹਨਾਂ ਨਾਲ ਐਪਲੀਕੇਸ਼ਨਾਂ ਦੇ ਦੇ ਰਹੇ ਆ ਮੰਗ ਪੱਤਰ ਦੇ ਰਹੇ ਆ ਕਿ ਜੀ ਇਹਦੀ ਸਹੀ ਤਰੀਕੇ ਨਾਲ ਜਾਂਚ ਤੁਸੀਂ ਕੀਤੀ ਹੋਈ ਆ ਉਹਨੂੰ ਲਾਗੂ ਕਿਉਂ ਨਹੀਂ ਕਰਦੇ ਤਿਆਸ ਕਰਕੇ ਅਸੀਂ ਬਾਰ ਬਾਰ ਇਹ ਫੈਸਲਾ ਕਰਨ ਤੋਂ ਬਾਅਦ ਤੇ ਜਦੋਂ ਆ ਪਰਸੋ ਜੋ ਉੱਥੇ ਨੂੰ ਫੇਰ ਸਾਡੇ ਕਿਸਾਨਾਂ ਕੋਲ ਜਗਵਿੰਦਰ ਸਿੰਘ ਨੂੰ ਇਹ ਫੇਰ ਸੰਮਨ ਦੁਬਾਰਾ ਉਹਨਾਂ ਨੂੰ ਆਗੇ ਤਾਂ ਅਸੀਂ ਇਸ ਕਰਕੇ ਫਿਰ ਕੱਲ ਫੈਸਲਾ ਕੀਤਾ ਕਿ ਅਸੀਂ ਕਮਿਸ਼ਨਰ ਦਫ਼ਤਰ ਦੇ ਬਾਹਰ ਹੁਣ ਅਸੀਂ ਮੰਗ ਪੱਤਰ ਬਹੁਤ ਦੇ ਕੇ ਦੇਖ ਲੇ ਹੁਣ ਅਸੀਂ ਲੋਕਾਂ ਨੇ ਕਿਹਾ ਸੀ ਇੱਥੇ ਧਰਨਾ ਲਾਵਾਂਗੇ ਤੇ ਅਸੀਂ ਇਨਸਾਫ ਲੈਣ ਲਈ ਅੱਜ ਬੈਠੇ ਆਂ ਤੇ ਜਿੰਨਾ ਟਾਈਮ ਸਾਡੇ ਆਗੂ ਗੱਲਬਾਤ ਕਰਕੇ ਵੀ ਆਏ ਉਹਨਾਂ ਨੇ ਦਿੱਤਾ ਭਰੋਸਾ ਭਰੋਸਾ ਅੱਗੇ ਵੀ ਦਿੰਦੇ ਆ ਪਰ ਜਿੰਨਾ ਟਾਈਮ ਇਹ ਝੂਠਾ ਮੁਕੱਦਮਾ ਰੱਦ ਨਹੀਂ ਹੁੰਦਾ ਤਾਂ ਅਸੀਂ ਜੋ ਸਾਡਾ ਅਗਲਾ ਪ੍ਰੋਗਰਾਮ ਹੋਊਗਾ ਇੱਥੇ ਅਸੀਂ ਸਟੇਜ ਤੋਂ ਅਨਾਉਂਸ ਕਰਾਂਗੇ ਅਸੀਂ ਉਹਨਾਂ ਟਾਈਮ ਇੱਥੇ ਡਟੇ ਬੈਠੇ ਆ ਜੀ ਦੇਖੋ ਅੱਜ ਦੀ ਗੱਲ ਆ ਜਿਹੜੀ ਕਿ ਡਿਪੈਂਡ ਕਰਦਾ ਪ੍ਰਸ਼ਾਸਨ ਤੇ ਕਿ ਉਹਨਾਂ ਨੇ ਪੱਕਾ ਮੋਰਚਾ ਲਵਾਉਣਾ ਕਿ ਜਾਂ ਉਹਨਾਂ ਨੇ ਇਹ ਸਾਨੂੰ ਅੱਜ ਜਲਦੀ ਭੇਜਣਾ ਵਾ ਇਹ ਡਿਪੈਂਡ ਉਹਨਾਂ ਤੇ ਕਰਦਾ ਜਿਵੇਂ ਸਾਡਾ ਅਗਲੀ ਤਿਆਰੀ ਹੋਊਗੀ ਅਸੀਂ ਉਹ ਇਸ ਤੋਂ ਬਾਅਦ ਸਟੇਜ ਤੋਂ ਬਾਅਦ ਮੀਟਿੰਗ ਕਰਾਂਗੇ ਜੇ ਤਾਂ ਸਾਨੂੰ ਪ੍ਰਸ਼ਾਸਨ ਦਾ ਕੋਈ ਰੁਖ ਲੱਗਿਆ ਕਿ ਆ ਨਵੇਡ ਨਾਲੇ ਪਾਸੇ ਆ ਤਾਂ ਫਿਰ ਉਹ ਜੀ ਗੱਲ ਚੱਲੂ ਨਹੀਂ ਫਿਰ ਇੱਥੇ ਮੋਰਚਾ ਚੱਲੂਗਾ ਜੀ ਧੰਨਵਾਦ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ